ਕਿਸਾਨ ਆਗੂ JagjitSinghDallewal ਲੰਬੇ ਸਮੇਂ ਤੋਂ, ਤਕਰੀਬਨ 72 ਦਿਨਾਂ ਤੋਂ ਖਨੌਰੀ ਬਾਰਡਰ ਤੇ ਮਰਨ ਵਰਤ ਦੇ ਉੱਪਰ ਬੈਠੇ ਨੇ। ਤਾਂ ਇਹਨਾਂ 72 ਦਿਨਾਂ ਦੇ ਵਿੱਚ ਕਈ ਵਾਰ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਸਿਹਤ ਆ ਵਿਗੜੀ ਆ। ਕਈ ਵਾਰ ਕਈ ਕਈ ਘੰਟਿਆਂ ਤੱਕ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਜਿਹੜੇ ਬੇਹੋਸ਼ ਹੋ ਤੱਕ ਹੋਏ ਨੇ, ਪਰ ਅੱਜ 72ਵੇਂ ਦਿਨ ਜਾ ਕੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਕਿਸਾਨਾਂ ਨੂੰ ਇੱਕ ਖਾਸ ਸੁਨੇਹਾ ਦਿੱਤਾ ਗਿਆ। ਡੱਲੇਵਾਲ ਦਾ ਇੱਕ ਵੱਡਾ ਬਿਆਨ ਨਿਕਲ ਕੇ ਸਾਹਮਣੇ ਆਇਆ। ਉਹਨਾਂ ਦੇ ਵੱਲੋਂ 12 ਤਰੀਕ ਦੀ ਜਿਹੜੀ ਖਨੌਰੀ ਬਾਰਡਰ ਤੇ 12 ਫਰਵਰੀ ਦੀ ਵੱਡੀ ਮਹਾਪੰਚਾਇਤ ਸੱਦੀ ਗਈ ਆ, ਉਸ ਗੱਲ ਨੂੰ ਲੈ ਕੇ ਕਿਸਾਨਾਂ ਨੂੰ ਖਾਸ ਸੁਨੇਹਾ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਹੋਣਾਂ ਦੇ ਵੱਲੋਂ ਦਿੱਤਾ ਗਿਆ। ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਆ ਕਿ 12 ਫਰਵਰੀ ਨੂੰ ਖਨੌਰੀ ਬਾਰਡਰ ਦੇ ਉੱਪਰ ਵੱਧ ਤੋਂ ਵੱਧ ਜਿਹੜੇ ਕਿਸਾਨ ਨੇ ਪਹੁੰਚੋ। ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਆ ਕਿ ਜਦੋਂ ਤੁਸੀਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਖਨੌਰੀ ਬਾਰਡਰ ਤੇ ਮਹਾਪੰਚਾਇਤ ਦੇ ਵਿੱਚ ਇਕੱਠ ਕਰਨਗੇ, ਤਾਂ ਉਸ ਇਕੱਠ ਦੇ ਨਾਲ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਸਿਹਤ ਆ ਉਸ ਨੂੰ ਹੌਸਲਾ ਮਿਲਦਾ, ਸ਼ਕਤੀ ਮਿਲਦੀ ਆ। ਉਹਨਾਂ ਦੇ ਵੱਲੋਂ ਇਹ ਵੀ ਗੱਲ ਆਖੀ ਗਈ ਆ, ਹਾਲਾਂਕਿ ਉਹਨਾਂ ਨੇ ਇਹ ਗੱਲ ਆਖੀ ਆ ਕਿ ਹਾਲਾਂਕਿ ਮੇਰੀ ਜਿਹੜੀ ਸਿਹਤ ਆ ਉਹ ਬਹੁਤ ਹੀ ਜ਼ਿਆਦਾ ਨਾਜ਼ੁਕ ਆ, ਉਹ ਮੀਟਿੰਗ ਦੇ ਵਿੱਚ ਜਾਣ ਦੀ ਕਰੀਏ ਹਾਲਤ ਦੇ ਵਿੱਚ ਨਹੀਂ ਹੈ, ਹਾਲਤ ਮੀਟਿੰਗ ਦੇ ਵਿੱਚ ਜਾਣ ਦੀ ਜਿਹੜੀ ਸਿਹਤ ਆ ਇਜਾਜ਼ਤ ਨਹੀਂ ਦਿੰਦੀ, ਪਰ ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਆ ਕਿ ਜੇਕਰ ਤੁਸੀਂ 12 ਫਰਵਰੀ ਦੀ ਮਹਾਪੰਚਾਇਤ ਦੇ ਵਿੱਚ ਵੱਡੀ ਗਿਣਤੀ ਇਕੱਠ ਕਰਕੇ ਆਵੋਗੇ, ਮੇਰਾ ਹੌਸਲਾ ਵਧੇਗਾ, ਮੇਰੀ ਜਿਹੜੀ ਸਿਹਤ ਦੀ ਆ ਉਹ ਸ਼ਕਤੀ ਦੇ ਵਿੱਚ ਵਾਧਾ ਹੋਵੇਗਾ। ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਆ ਕਿ ਜੇਕਰ ਤੁਸੀਂ ਵੱਡਾ ਇਕੱਠ 12 ਫਰਵਰੀ ਦੀ ਮਹਾਪੰਚਾਇਤ ਦੇ ਵਿੱਚ ਖਨੌਰੀ ਬਾਰਡਰ ਤੇ ਕਰੋਗੇ, ਤਾਂ ਮੈਂ 14 ਫਰਵਰੀ ਦੀ ਮੀਟਿੰਗ ਦੇ ਵਿੱਚ ਜਿਹੜੀ 26 ਸੈਕਟਰ ਚੰਡੀਗੜ੍ਹ ਦੇ ਵਿੱਚ ਕੇਂਦਰ ਦੇ ਨੁਮਾਇੰਦੇ, ਪੰਜਾਬ ਸਰਕਾਰ ਦੇ ਨੁਮਾਇੰਦਿਆਂ ਦੇ ਨਾਲ ਕਿਸਾਨਾਂ ਦੀ ਹੋਣ ਜਾ ਰਹੀ ਹੈ, ਤੇ ਉਸ ਦੇ ਵਿੱਚ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਸ਼ਾਮਲ ਹੋਣਗੇ ਤੇ ਉਸੇ ਤਰੀਕੇ ਦੇ ਨਾਲ ਵਧੀਆ ਤਰੀਕੇ ਦੇ ਨਾਲ ਕਿਸਾਨਾਂ ਦੇ ਮੁੱਦੇ ਨੇ ਜਿਹੜੇ ਕੇਂਦਰ ਸਰਕਾਰ ਦੇ ਅੱਗੇ ਰੱਖ ਸਕਣਗੇ। ਤਾਂ ਬਹੁਤ ਵੱਡਾ ਸੁਨੇਹਾ 72ਵੇਂ ਦਿਨ ਜਾ ਕੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਕਿਸਾਨਾਂ ਨੂੰ ਦਿੱਤਾ ਗਿਆ ਤੇ ਨਾਲ ਦੀ ਨਾਲ ਇਸ ਸੁਨੇਹੇ ਦੇ ਨਾਲ ਸੱਦਾ ਵੀ ਦਿੱਤਾ ਗਿਆ ਕਿ 12 ਤਰੀਕ ਦੀ ਜਿਹੜੀ 12 ਫਰਵਰੀ ਦੀ ਮਹਾਪੰਚਾਇਤ ਆ ਉਸ ਦੇ ਵਿੱਚ ਵੱਧ ਤੋਂ ਵੱਧ ਜਿਹੜੇ ਕਿਸਾਨ ਨੇ ਖਨੌਰੀ ਬਾਰਡਰ ਪਹੁੰਚਣ। ਤੇ ਇਸ ਦੇ ਨਾਲ ਤੇ ਇਹ ਵੀ ਦੱਸਦੇ ਆ ਕਿ ਖਾਸ ਤੌਰ ਤੇ ਹਰਿਆਣੇ ਦੇ ਕਿਸਾਨਾਂ ਦਾ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਧੰਨਵਾਦ ਕੀਤਾ ਗਿਆ। ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਆ ਕਿ ਜਿਹੜੇ ਜੋ ਪਾਣੀ ਦੇ ਟੈਂਕਰ ਨੇ ਵੱਧ ਤੋਂ ਵੱਧ ਹਰਿਆਣੇ ਦੇ ਕਿਸਾਨ ਖਨੌਰੀ ਬਾਰਡਰ ਤੇ ਪਹੁੰਚਾ ਰਹੇ ਨੇ, ਆਪਣੀਆਂ ਮੋਟਰਾਂ ਤੋਂ, ਖੇਤਾਂ ਵਾਲੀਆਂ ਮੋਟਰਾਂ ਤੋਂ ਪਾਣੀ ਭਰ ਕੇ ਵੱਧ ਤੋਂ ਵੱਧ ਜਿਹੜੇ ਕਿਸਾਨ ਨੇ ਖਨੌਰੀ ਬਾਰਡਰ ਤੇ ਬੈਠੇ ਕਿਸਾਨਾਂ ਨੂੰ ਜਲ ਪਹੁੰਚਾ ਰਹੇ ਨੇ, ਪਾਣੀ ਪਹੁੰਚਾ ਰਹੇ ਨੇ, ਉਹਨਾਂ ਦਾ ਖਾਸ ਤੌਰ ਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਧੰਨਵਾਦ ਕੀਤਾ ਗਿਆ। ਪਰ ਇਸ ਦੇ ਨਾਲ ਵੱਧ ਤੋਂ ਵੱਧ ਕਿਸਾਨਾਂ ਨੂੰ 12 ਫਰਵਰੀ ਦੀ ਜਿਹੜੀ ਮਹਾਪੰਚਾਇਤ ਆ ਉਸ ਦੇ ਵਿੱਚ ਪਹੁੰਚਣ ਦਾ ਸੱਦਾ ਦਿੱਤਾ ਗਿਆ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ 72ਵੇਂ ਦਿਨ ਦੇ ਵਿੱਚ ਮਰਨ ਵਰਤ ਆ, ਉਹਨਾਂ ਦਾ ਹਾਲਤ ਕਾਫੀ ਨਾਜ਼ੁਕ ਆ। ਉਹਨਾਂ ਦੇ ਵੱਲੋਂ ਇਹ ਗੱਲ ਆਖੀ ਆ ਕਿ ਹਾਲਾਂਕਿ ਮੇਰੀ ਜਿਹੜੀ ਸਿਹਤ ਆ ਮੀਟਿੰਗ ਦੇ ਵਿੱਚ ਜਾਣ ਦੇ ਲਈ ਓਨੀ ਕਹਿ ਦਈਏ ਕਿ ਸਹੀ ਨਹੀਂ ਹੈ, ਹਾਲਤ ਨਾਜ਼ੁਕ ਬਣੀ ਹੋਈ ਆ, ਪਰ ਉਹਨਾਂ ਕਿਹਾ ਕਿ ਜੇਕਰ ਤੁਸੀਂ ਵੱਡੀ ਗਿਣਤੀ ਦੇ ਵਿੱਚ ਇਕੱਠ ਕਰਕੇ ਖਨੌਰੀ ਬਾਰਡਰ ਆਵੋਗੇ, ਮੇਰਾ ਹੌਸਲਾ ਵਧੇਗਾ, ਸਿਹਤ ਦੀ ਜਿਹੜੀ ਸ਼ਕਤੀ ਆ ਉਹ ਹੋਰ ਵਧੇਗੀ। ਤੇ ਉਹਨਾਂ ਕਿਹਾ ਕਿ ਫਿਰ ਮੈਂ ਜਿਹੜੀ ਮੇਰੀ ਸਿਹਤ ਆ, ਹੌਸਲਾ ਵਧੇਗਾ, ਸਿਹਤ ਦੇ ਵਿੱਚ ਸ਼ਕਤੀ ਆਵੇਗੀ। ਤੇ 14 ਫਰਵਰੀ ਦੀ ਕੇਂਦਰ ਸਰਕਾਰ ਦੇ ਨਾਲ ਜਿਹੜੀ ਮੀਟਿੰਗ ਆ, ਉਸ ਦੇ ਵਿੱਚ ਕਿਸਾਨ ਆਗੂ JagjitSinghDallewal ਸ਼ਾਮਲ ਹੋਣਗੇ ਤੇ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ ਉਹ ਵਧੀਆ ਤਰੀਕੇ ਦੇ ਨਾਲ ਕੇਂਦਰ ਸਰਕਾਰ ਦੇ ਨੁਮਾਇੰਦਿਆਂ ਦੇ ਅੱਗੇ ਰੱਖ ਸਕਣਗੇ।
किसान भाइयों, राम राम, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। कल हरियाणा के किसान भाइयों ने पूरे हरियाणा के अलग अलग जिलों से यहाँ पे हमारे लिए पानी खेतों से लेकर आए हैं और उनका ये बहुत बड़ा उपराला है, जिन्होंने हमारे यहाँ बैठे होने का जिनके ध्यान में लेते हुए हमारे पीने के लिए पानी लेकर आए हैं। मैं उनका ये आभारी हूँ और धन्यवाद करता हूँ सभी हरियाणा के किसानों का। और मैं पूरे देश के किसानों को ये अपील करता हूँ कि भाइयों, 12 तारीख को, 12 फरवरी को यहाँ पे किसान महापंचायत करने का प्रोग्राम दिया गया है। आप सबसे हमारी हाथ जोड़ के विनती है, निवेदन है कि पूरे देश से किसान यहाँ पे पहुँचे। आपके यहाँ पहुँचने से हमें ऊर्जा मिलती है, शक्ति मिलती है, ताकत मिलती है। तो हो सकता है उस ताकत की वजह से भले हमारा शरीर बैठक में जाने के लिए अभी तैयार नहीं है, लेकिन उस ऊर्जा की वजह से हो सकता है मैं बैठक में शामिल हो पाऊँ या और वहाँ जाकर आपकी बात मजबूती से रख पाएँ। सो यही हमारी आप सबसे विनती है, निवेदन है, पूरी ताकत से आप यहाँ इस किसान महापंचायत में भी शामिल हों। और मैं दोबारा फिर हरियाणा के एक एक किसान जिन्होंने अपने खेतों से पानी यहाँ हमारे लिए लेकर आए हैं, इतना कष्ट उठाया है, सभी का एक एक कदम हमारे लिए हमारे सर माथे है और सबका धन्यवाद करना चाहता हूँ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।